ਹੂੰ।
ਇਹਦੇ ਨਾਲ ਤਾਂ ਹੁਣ ਟਰੱਕਾਂ ਵਾਲੇ ਆ, ਚੱਲ ਠੀਕ ਹੈ ਯਾਰ, ਹੁਣ ਵੈਲਿਊ ਘੱਟ ਗਈ, ਪੈਸਾ ਘੱਟ ਗਿਆ, ਪਰ ਪਹਿਲਾਂ ਤਾਂ ਟਰੱਕਾਂ ਤੇ ਪੈਸਾ ਬਹੁਤ ਸੀ।
ਹੂੰ।
ਪਰ ਟਰੱਕਾਂ ਵਾਲਿਆਂ ਜਿੰਨਾ ਕੋਈ ਬੰਦਾ ਘੁੰਮ ਨਹੀਂ ਸਕਦਾ।
ਹਾਂ।
ਟਰੱਕ ਵਾਲਾ, ਮੈਂ ਹੁਣ ਟਰੱਕ ਤੇ ਰਿਹਾ, ਮੈਨੂੰ ਪਤਾ ਸੀ ਇੰਡੀਆ ਦਾ ਕੋਨਾ ਕੋਨਾ ਗਾਤਾ ਯਾਰ।
ਸਹੀ ਗੱਲ ਆ ਬਾਬਾ।
ਕੋਈ ਸ਼ੈ ਨਹੀਂ ਬਚੀ, ਨਾਲ ਦੇ ਸੂਬੇ ਦੇਸ਼ ਨਹੀਂ ਬਚੇ, ਛੋਟੇ ਮੋਟੇ ਨੇਪਾਲ, ਭੂਟਾਨ, ਬੰਗਲਾਦੇਸ਼, ਸਭ ਜਗ੍ਹਾ ਜਾਏ।
ਹੂੰ।
ਠੀਕ ਹੈ, ਨੇਪਾਲ 'ਚ ਮੈਂ ਕਾਠਮੰਡੂ ਪਹਿਲੀ ਵਾਰ ਗਿਆ ਸੀ।
ਹੂੰ।
ਤੇ ਮੈਂ ਉੱਥੇ ਵੇਖਿਆ ਬੱਸ ਬਾਬਾ ਬਿਜਲੀ ਤੇ ਚੱਲਦੀ।
ਅੱਛਾ।
ਸੜਕ ਜੀ ਐ ਲੈਣ ਜਿਵੇਂ ਆਪਣੀ ਟ੍ਰੇਨ ਦੀ ਨਹੀਂ, ਐਂ ਲੱਗਿਆ ਬਹੁਤ ਉੱਤੇ ਸਕੰਜਾ ਜਿਹਾ, ਬੱਸਾਂ ਬਿਜਲੀ ਤੇ ਹੈ।
ਹਾਂ। ਅੱਛਾ। ਆ ਨੇਪਾਲ ਚ?
ਹਾਂ, ਕਾਠਮੰਡੂ ਰਾਜਧਾਨੀ ਹੈ।
ਆਹੋ ਨਾਲ।
ਇੰਨੀ ਸੋਹਣੀ ਰਾਜਧਾਨੀ ਹੈ, ਛੋਟਾ ਜਿਹਾ ਦੇਖੋ ਦੇਸ਼ ਹੈ, ਗਰੀਬ ਹੈ, ਤੇਲ ਸਾਡੇ ਨਾਲੋਂ ਸਸਤਾ।
ਹਾਂ। ਹਾਂ। ਹਾਂ।
ਘੱਟ ਤੋਂ ਘੱਟ ਤੀਹ ਚਾਲੀ ਰੁਪਏ ਲੀਟਰ ਦਾ ਫਰਕ ਹੈ ਸਾਡੇ ਨਾਲੋਂ।
ਹੂੰ।
ਸਾਡੇ ਤੋਂ ਹੀ ਲੈਂਦਾ ਹੈ।
ਹੂੰ।
ਇੰਡੀਆ ਤੋਂ ਤੇਲ ਲੈ ਕੇ ਵੇਚਦਾ ਤੇ ਸਾਡੇ ਨਾਲੋਂ ਸਸਤਾ, ਤੇ ਸਾਡੇ ਕਿੰਨਾ ਖਾਂਦੇ ਆ ਪਤਾ ਹੀ ਨਹੀਂ।
ਹੂੰ।
ਠੀਕ ਹੈ, ਤੇ ਯਾਰ ਉਹ ਬੱਸਾਂ ਚਲਾਈਆਂ, ਟੂਰਿਸਟ ਬਣਾਇਆ, ਲੋਕ ਘੁੰਮਣ ਆਉਂਦੇ ਆ, ਵੇਖਦੇ ਆ, ਬੱਸਾਂ 'ਚ ਸਫ਼ਰ ਕਰਦੇ ਆ। ਹੈ ਤਾਂ ਉਹੀ ਆ, ਥੱਲੇ ਟਾਇਰ ਆ, ਸੜਕ ਤੇ ਭੱਜੀਆਂ ਫਿਰਦੀਆਂ, ਬਸ ਇੱਕ ਕਰੰਟ ਹੀ ਹੈ, ਆਵਾਜ਼ ਹੈ ਹੀ ਨਹੀਂ।
ਹੂੰ।
ਹੁਣ ਕਲਕੱਤਾ, ਕਲਕੱਤੇ ਇੱਕ ਟ੍ਰੇਨ ਚੱਲਦੀ ਹੁੰਦੀ ਸੜਕ 'ਚ ਬਈ, ਸੜਕ 'ਚ ਟ੍ਰੇਨ, ਕੋਈ ਫਾਟਕ ਨਹੀਂ, ਕੁਛ ਨਹੀਂ।
ਹੂੰ। ਅੱਛਾ। ਹੁਣ ਵੀ ਚੱਲਦੀ ਬਾਬਾ?
ਹੁਣ ਤਾਂ ਮੈਂ ਗਿਆ ਨਹੀਂ, ਸ਼ਾਇਦ ਚੱਲਦੀ ਹੋਊਗੀ ਕਿਉਂਕਿ ਲਾਈਨ ਵਿਛੀ ਵੀ ਹੈ ਬਾਈ, ਉਹ ਕਿਹੜਾ ਕੋਈ ਛੋਟਾ ਕੰਮ ਹੈ।
ਅੱਛਾ। ਹਾਂ।
ਤੇ ਪਰ ਆਇਆ ਵੀ ਉਹ ਸੜਕ 'ਚ ਫਿਰਦੀ ਆ, ਟ੍ਰੇਨ ਨੇ ਵੀ ਹਾਰਨ ਮਾਰਨਾ ਜੇ ਟਰੱਕ ਵਾਲਾ ਨੇੜੇ ਨੂੰ ਆਉਂਦਾ, ਪਰਾਂ ਨੂੰ ਚੱਲ ਪਾ।
ਅੱਛਾ।
ਹੈਂ, ਤੇ ਜੇ ਟਰੱਕ ਮੂਹਰੇ ਆ ਗਿਆ, ਟ੍ਰੇਨ ਨੂੰ ਬ੍ਰੇਕ ਮਾਰਨੀ ਪੈਣੀ ਹੈ।
ਹਾਂ। ਅੱਛਾ।
ਮਤਲਬ ਵੀ ਕੋਈ ਨਹੀਂ ਵੀ ਟ੍ਰੇਨ ਵਾਲਾ ਲੰਘ ਜੂਗਾ।
ਤੇ ਫਿਰ ਤਾਂ ਹੌਲੀ ਹੌਲੀ ਜਾਂਦੀ ਹੋਣੀ।
ਹੌਲੀ ਹੌਲੀ ਜਾਂਦੀ ਆ, ਵਿੱਚ ਤੁਰੀ ਫਿਰਦੀ ਸ਼ਹਿਰ ਦੇ, ਵੀ ਉਤਰੀ ਜਾਂਦੇ ਚੜੀ ਜਾਂਦੇ ਲੋਕ ਯਾਰ।
ਅੱਛਾ।
ਠੀਕ ਹੈ, ਦੁਬਈ 'ਚ ਵੀ ਆਈ ਆ, ਦੁਬਈ 'ਚ ਟ੍ਰੇਨਾਂ ਆਈ ਫਿਰਦੀਆਂ, ਉੱਥੇ ਕਿਹੜਾ ਫਾਟਕ ਹੈ।
ਮੈਂ ਨਹੀਂ ਦੇਖਿਆ।
ਦੁਬਈ 'ਚ ਤਾਂ ਟ੍ਰੇਨਾਂ ਦਾ ਬੜਾ ਸੋਹਣਾ ਕੰਮ ਆ ਬਈ।
ਮੈਂ ਦੇਖਿਆ ਨੀ।
ਪਰ ਉੱਥੇ ਆਏ ਜਦੋਂ ਟ੍ਰੇਨ ਦੀ ਲਾਈਨ ਪਾਰ ਕਰਨੀ ਆ ਤਾਂ ਬਟਨ ਨੱਪਣਾ, ਬੰਦਾ ਲਾਲ ਹੋ ਜਾਂਦਾ।
ਅੱਛਾ।
ਜਦੋਂ ਤੂੰ ਲਾਲ ਕਰਕੇ ਬੰਦਾ ਟੱਪ ਗਿਆ, ਜੇ ਟ੍ਰੇਨ ਆਉਂਦੀ ਆ ਟ੍ਰੇਨ ਰੋਕੂਗੀ ਬਾਈ, ਕਿਉਂਕਿ ਉਹਨੂੰ ਪਤਾ ਬੰਦਾ ਲੰਘ ਰਿਹਾ ਹੈ।
ਅੱਛਾ। ਅੱਛਾ।
ਇੰਨਾ ਕੁ ਬੰਦੇ ਦੀ ਅਹਿਮੀਅਤ ਹੈ।
ਉੱਥੇ ਤਾਂ ਬੰਦੇ ਦੀ ਬਹੁਤ
ਹੈਂ, ਤੇ ਸਾਡੇ ਭਲਾ ਪੰਜਾਹ ਜਾਣੇ ਮੂਹਰੇ ਖੜਾ ਦੇ, ਰੋਕਦੇ ਨਹੀਂ, ਕਹਿਣਗੇ ਮਾਰ ਕੇ ਫੇਰ ਰੋਕਾਂਗੇ, ਦਰੜ ਦਿੰਦੇ ਆ।
ਆਹ ਦਰਦ ਦਿੱਤੇ ਸੀਗੇ ਅੱਗੇ ਤਾਂ। ਹਾਂ, ਅੰਮ੍ਰਿਤਸਰ ਦਰਦ ਦਿੱਤੇ।
ਉਹ ਤਾਂ ਬਾਬਾ ਯਾਰ ਦੜਨੇ ਹੀ ਸੀ ਯਾਰ, ਰਾਵਣ ਨੂੰ ਵੇਹਦੇ ਸੀਗੇ।
ਹੈਂ।
ਉਹ ਤਾਂ ਰਾਵਣ ਨੂੰ ਵੇਖਣ ਗਏ ਸੀਗੇ ਯਾਰ।
ਹਾਂ।
ਉਹਦਾ ਰਾਵਣ ਨੂੰ ਗੁੱਸਾ ਆ ਗਿਆ ਵੀ ਸਾਲੇ ਮੇਰੇ ਅੱਗ ਲੱਗੀ ਵੀ ਇਹਨੇ, ਆ ਜਾਓ ਤੁਹਾਡੇ ਨੂੰ।
ਉਹ ਰਾਵਣ ਆ ਗਿਆ ਟ੍ਰੇਨ 'ਚ ਹਨਾ।
ਹਾਂ, ਰਾਵਣ ਬਹਿ ਗਿਆ ਡਰਾਈਵਰ ਦੀ ਥਾਂ ਤੇ, ਉਹਨੇ ਬ੍ਰੇਕਾਂ ਹੀ ਨਹੀਂ ਮਾਰੀਆਂ।
ਹੂੰ।
ਚਲੋ ਯਾਰ, ਰਾਵਣ ਦਾ ਕੀ ਕਸੂਰ ਹੈ ਯਾਰ?
ਹੂੰ।
ਇੱਕ ਵਾਰੀ ਮੋਦੀ ਨੇ ਵੀ ਮਾਰਿਆ ਸੀ ਤੀਰ ਹਨਾ, ਐਂ ਮਾਰਿਆ, ਫੋਕਾ ਆ ਤੀਰ ਫਿਸ ਕੇ ਨੇੜੇ ਡਿੱਗ ਪਿਆ।
ਉਹ ਚੱਲੇ ਚੱਲੇ ਹੀ ਨਹੀਂ।
ਰਾਵਣ ਹੱਸਿਆ ਬਹੁਤ, ਕਹਿੰਦਾ ਜਾ ਏ ਤੂੰ ਮਾਰੇਗਾ ਮੈਨੂੰ। ਮੈਂ ਕਿਹਾ ਇਹ ਡਰ ਗਿਆ ਤੇਥੋਂ, ਇਹ ਡਰ ਗਿਆ ਹਨਾ, ਕਿਉਂਕਿ ਹਰ ਵਾਰ ਕੋਟਕਪੂਰੇ ਦੁਸਹਿਰਾ ਮਨਾਉਂਦੇ ਆ, ਰਾਵਣ ਬਣਦਾ, ਐਤਕੀ ਨਹੀਂ ਬਣਿਆ ਸੀ ਪਿਛਲੀ ਵਾਰ।
ਹਾਂ। ਹਾਂ। ਹਾਂ।
ਸਮਝ ਗਏ ਲੋਕ ਬਈ, ਠੀਕ ਹੈ, ਕਿਉਂਕਿ ਨਹੀਂ ਫੂਕਣਾ ਚਾਹੀਦਾ ਰਾਵਣ ਨੂੰ।
ਹਾਂ। ਹਾਂ।
ਅਖੇ ਜੀ ਇਹ ਸੀਤਾ ਨੂੰ ਚੱਕ ਕੇ ਲੈ ਗਿਆ ਸੀ, ਉਹਦੀ ਭੈਣ ਦਾ ਨੱਕ ਵੱਢਤਾ ਸੀ। ਅਗਲਾ ਭਲੀ ਕਰੇ, ਸ਼ੁਕਰ ਕਰੋ ਚੱਕ ਕੇ ਹੀ ਲੈ ਗਿਆ, ਉਹਨੇ ਉਵੇਂ ਹੀ ਮੋੜਤੀ ਯਾਰ।
ਹਾਂ। ਹਾਂ।
ਉਹਦਾ ਰਾਮ ਨੇ ਨਹੀਂ ਯਕੀਨ ਮੰਨਿਆ, ਧੋਬੀ ਦੇ ਕਹਿਣ ਤੇ ਫੇਰ ਘਰੋਂ ਕੱਢਤੀ ਅਗਨੀ ਪ੍ਰੀਖਿਆ ਲੈ ਕੇ ਵੀ ਵਿਚਾਰੀ।
ਹਾਂ। ਸਹੀ ਗੱਲ ਹੈ।
ਹੈਂ, ਕੀ ਕੁਛ ਹੋਇਆ ਯਾਰ, ਦੇਵੀ ਦੇਵਤੇ ਭੰਬਲ ਭੂਸੇ ਪਈ ਪਏ ਰਹੇ ਯਾਰ, ਆਪਾਂ ਕਿਹਦੇ ਪਾਣੀ ਹਾਰ ਹੈ।
ਹੂੰ। ਗਾਂਹ ਵਾਲਮੀਕੀ ਨੇ ਚੰਦ ਚੜਾਤਾ।
ਹਾਂ ਗਾ ਵਾਲਮੀਕ ਨੇ ਬੱਚੇ ਦੋ ਕਰਤੇ, ਉਹ ਕਹਿੰਦੇ ਜਮੇ ਘਰੋਂ ਕਢਾਤੇ ਬੁੜਿਆ, ਜਾਣ ਜੋਗੇ ਨਹੀਂ ਛੱਡੇ।
ਹਾਂ। ਹਾਂ।
ਵੀ ਯਾਨੀ ਗੱਲ ਤਾਂ ਵੀ ਐ ਵੀ ਯਾਰ ਤੀਰ ਮਾਰੀ ਜਾਂਦੇ ਉਹਦੇ। ਉਹ ਰਾਵਣ ਕਹਿੰਦਾ ਜਿਹੜਾ ਤੀਰ ਮਾਰਦਾ ਛਿਆਹਠ ਸੱਤਰ ਦੇ ਛੇ ਸੱਤ ਪਰਚੇ ਹੁੰਦੇ ਉੱਤੇ।
ਹਾਂ।
ਪਿੰਡ 'ਚ ਛਿੱਤਰਾਂ ਦਾ ਹਾਰ ਪਾਇਆ ਹੁੰਦਾ, ਕਹਿੰਦਾ ਗਧੇ ਤੇ ਬਿਠਾਇਆ ਹੁੰਦਾ ਇੱਕ ਦੋ ਵਾਰੀ, ਉਹ ਬੰਦਾ ਮੇਰੇ ਤੀਰ ਮਾਰਦਾ, ਮੈਂ ਤਾਂ ਪਹਿਲਾਂ ਸ਼ਰਮ ਨਹੀਂ ਮਰ ਜਾਂਦਾ ਬਾਈ, ਕਹਿੰਦਾ ਤੀਰ ਮਾਰਨ ਦੀ ਲੋੜ ਹੀ ਨਹੀਂ।
ਹੂੰ।
ਇੱਕ ਵਾਰੀ ਮੰਡੀਰ ਨੇ ਆਤਿਸ਼ਬਾਜ਼ੀਆਂ ਲਾ ਦਿੱਤੀਆਂ ਬਾਬਾ ਉਹਦੇ ਚ ਆਏ ਇੱਧਰ ਨੂੰ ਇੱਧਰ ਨੂੰ ਸਾਰੇ ਬਾਹਰ ਨੂੰ।
ਹਾਂ। ਹਾਂ।
ਜਦੋਂ ਉਹਨਾਂ ਨੇ ਰਾਵਣ ਦੇ ਤੀਰ ਮਾਰਿਆ ਤੇ ਆਤਿਸ਼ਬਾਜ਼ੀਆਂ ਚੱਲ ਪਈਆਂ, ਲੋਕ ਭੱਜੇ ਫਿਰਨ, ਕਹਿੰਦੇ ਆ ਗਿਆ ਰਾਵਣ, ਆਤਿਸ਼ਬਾਜ਼ੀਆਂ ਮਗਰ ਪੈ ਗਈਆਂ ਬਾਬਾ ਲੋਕਾਂ ਦੇ।
ਹੂੰ। ਅੱਛਾ।
ਠੀਕ ਹੈ, ਲੋਕ ਜਾਣ ਕੰਧਾਂ 'ਚ ਵੱਜਦੇ ਯਾਰ, ਕਿਉਂਕਿ ਭੱਜਿਆ ਵੀ ਨਹੀਂ ਜਾਂਦਾ ਹੁੰਦਾ।
ਹਾਂ। ਹਾਂ।
ਹੁਣ ਆਪਾਂ ਕੰਧ ਟੱਪ ਲਾਂਗੇ?
ਹਾਂ।
ਨਹੀਂ।
ਹਾਂ।
ਅੱਗੇ ਖਾੜਿਆਂ 'ਚ ਬਹੁਤ ਕੁੱਟ ਪੈਂਦੀ ਸੀ ਨਾ, ਜਦੋਂ ਖਾੜਾ ਖੂੜਾ ਸੁਣਨ ਜਾਣਾ ਹਨਾ, ਮਾਨਕ ਆਇਆ ਸੀ ਜਦੋਂ ਜਲਾਲ, ਸਾਈਕਲ ਦਿੱਤਾ ਸੀ ਇਹਨੂੰ, ਮਤਲਬ ਕਿ ਜਿਵੇਂ ਅੱਜ ਮਰਸਡੀ ਦਿੰਦੇ ਆ, ਉਦੋਂ ਸਾਈਕਲ ਦਿੱਤਾ ਸੀਗਾ ਹਨਾ।
ਹਾਂ। ਹਾਂ। ਆਹੋ। ਉਹ ਤਾਂ ਬੜੀ ਪੁਰਾਣੀ ਗੱਲ ਆ ਬਾਬਾ। ਹਾਂ।
ਮਾਨਕ ਨੂੰ ਕਹਿੰਦੇ ਸਾਈਕਲ ਦੇਣਾ, ਬਹੁਤ ਇਕੱਠ ਹੋਇਆ, ਸਾਈਕਲ ਦੇਣਾ ਕਹਿੰਦੇ ਮਾਨਕ ਨੂੰ, ਹੁਣ ਜਵਾਕਾਂ ਨੂੰ ਮਖੌਲ ਲੱਗੂਗਾ।
ਇਕੱਠ ਬਹੁਤ ਹੋਇਆ ਸੀਗਾ।
ਇੰਨੀ ਦੁਨੀਆ ਆਈ ਵੀ ਹਾਰ ਪਾਏ ਵੇ ਸਾਈਕਲ ਦੇ, ਬੁਰਾ ਹਾਲ।
ਤੇ ਲੋਕੀ ਜਾਂਦੇ ਵੀ ਤੁਰ ਤੁਰ ਕੇ, ਬਾਬਾ ਤੁਰ ਤੁਰ ਕੇ ਜਾਂਦੇ ਸੀ ਲੋਕੀ।
ਤੇ ਲੋਕਾਂ ਨੇ ਨੇੜੇ ਨੇੜੇ ਫਸਲਾਂ ਮਿੱਧੀਆਂ ਬਈ, ਡਾਂਗ ਬਹੁਤ ਚੱਲੀ।
ਹੂੰ।
ਅਸੀਂ ਰਾਏਕੋਟ ਉੱਠ ਕੇ, ਸਾਡਾ ਮਾਸੜ ਸੀਗਾ, ਵਿਚਾਰੇ ਦੀ ਮੌਤ ਹੋ ਗਈ।
ਹੂੰ।
ਮਾਸੜ ਸਾਡਾ ਮੇਰੇ ਇੱਥੇ ਕੁ ਤੱਕ ਹੀ ਆਉਂਦਾ ਸੀ, ਮੇਰੇ ਹਿਸਾਬ ਨਾਲ ਸਾਢੇ ਕੁ ਚਾਰ ਫੁੱਟ ਦਾ ਹੀ ਸੀ।
ਹੂੰ।
ਤੇ ਮਾਨਕ ਦੇਖਣ ਉੱਠ ਗਏ ਤੇ ਉਧਰੋਂ ਚੱਲ ਪਈ ਡਾਂਗ।
ਹੂੰ।
ਠੀਕ ਹੈ, ਡਾਂਗ ਚੱਲ ਪਈ ਤੇ ਹੁਣ ਜਿਹੜੇ ਤਾਂ ਵੱਡੇ ਸੀ ਬਾਈ ਕੰਧਾਂ ਟੱਪ ਗਏ ਤੇ ਸਾਡੇ ਮਾਸੜ ਤੋਂ ਵਿਚਾਰੇ ਤੋਂ ਟੱਪੀ ਨਾ ਜਾਵੇ, ਹੱਥ ਹੀ ਨਾ ਪਵੇ ਕੰਧ ਨੂੰ।
ਹੂੰ। ਹੂੰ। ਹੂੰ।
ਆਲੇ ਦੁਆਲੇ ਭੱਜਿਆ ਫਿਰੇ, ਛਾਲ ਜੀ ਮਾਰ ਕੇ ਵੇਖ ਲਿਆ ਕਰੇ ਹੱਥ ਪਵੇ ਨਾ।
ਹੂੰ।
ਉਹ ਡਾਂਗਾਂ ਇਹਦੇ ਹੀ ਪਈ ਜਾਣ ਵਿਚਾਰੇ ਦੇ।
ਹੂੰ।
ਇੱਕ ਵਾਰੀ ਇਹਨੂੰ ਟੂਟੀ ਤੇ ਆ ਗਈ, ਇਹਨੇ ਟੂਟੀ ਤੇ ਚੜ੍ਹ ਕੇ ਤੇ ਹੱਥ ਪਾ ਲਿਆ, ਲਮਕ ਗਿਆ ਕੰਧ ਨਾਲ। ਉਦੋਂ ਨੂੰ ਪੁਲਿਸ ਵਾਲੇ ਨੇ ਵੇਖ ਲਿਆ, ਦੋ ਮਾਰ ਡਾਂਗਾਂ ਫੇਰ ਸੱਟ ਲਿਆ।
ਅੱਛਾ।
ਫੇਰ ਵਿਚਾਲ ਨੂੰ ਭੱਜ ਲਿਆ, ਦਿਮਾਗ ਕੰਮ ਕਰ ਗਿਆ ਵੀ ਇੱਧਰ ਤਾਂ ਬਾਹਲੀਆਂ ਪੈਂਦੀਆਂ, ਵਿੱਚ ਜੇ ਚੱਲ ਹਨਾ।
ਹਾਂ। ਸਹੀ ਹੈ।
ਜਮਾ ਐ ਖਾੜਾ ਜਦੋਂ ਜਮਾ ਸ਼ਾਂਤ ਹੋ ਗਿਆ, ਕੁੱਟ ਕੱਟ ਲਏ ਪੁਲਿਸ ਨੇ ਪੂਰੇ, ਉਦੋਂ ਆਇਆ ਲਾਲ ਹੋਇਆ ਪਿਆ।
ਅੱਛਾ।
ਮੈਂ ਕਿਹਾ ਕਿਵੇਂ ਆ ਮਾਸੜਾ? ਕਹਿੰਦਾ ਆਰਾਮ ਤਾਂ ਹੋ ਜਿਹੜਾ ਖਾੜਾ ਤੈਨੂੰ ਨਹੀਂ ਸੁਣ ਲਾ। ਮੈਂ ਕਿਹਾ ਤੇ ਰਹੀ ਗੱਲ ਜਿਹੜੀ ਸਿੰਘਾਂ ਦੇ ਟਾਈਮ ਦੀ ਸੀ ਬਈ, ਉਦੋਂ ਵੀ ਮੈਂ ਮਾਨਕ ਲੱਗਿਆ ਦੇਖਿਆ ਬਹੁਤ ਸਿੰਘ ਵਾਲੇ, ਆਪ ਦੇਖਿਆ ਮੈਂ ਬਹੁਤ ਸਿੰਘ ਵਾਲੇ ਮਾਨਕ ਦੇ ਖੱਟੀ ਪੱਗ ਬੰਨੀ, ਕੋਲੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਸੀਗੇ।
ਹਾਂ। ਹਾਂ। ਅੱਛਾ। ਹਾਂ।
ਤੇ ਮਾਨਕ ਨੇ ਕਿਹਾ ਵੀ ਇੱਕ ਵਾਰੀ, ਉਹ ਕਹਿੰਦਾ ਜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਜਾਓ ਤੇ ਮੈਂ ਰੰਗਾ ਰੰਗ ਪ੍ਰੋਗਰਾਮ।
ਅੱਛਾ। ਹਾਂ। ਹਾਂ।
ਉਹ ਕਹਿੰਦੇ ਨਹੀਂ, ਭਾਈ ਸਾਹਿਬ ਆ ਰਹੇ ਹੈ। ਕਹਿੰਦਾ ਕੌਣ ਭਾਈ ਸਾਹਿਬ? ਉਹ ਕਹਿੰਦੇ ਭਾਈ ਗੁਰਜੰਟ ਸਿੰਘ ਜੀ ਆ ਰਹੇ ਹੈ।
ਹਾਂ।
ਮਾਨਕ ਵਿਚਾਰਾ ਕੰਬਦਾ ਕੰਬਦਾ ਗਾਵੇ।
ਅੱਛਾ।
ਤੇ ਲੈ ਯਾਰ, ਉਹ ਵੀ ਰੋਬ ਸੀ ਬੰਦੇ ਦਾ।
ਹੂੰ।
ਅਨਾਉਂਸਮੈਂਟ ਹੋਈ ਆ ਸਟੇਜ ਤੋਂ, ਮੈਂ ਆਪਦੇ ਅੱਖਾਂ ਨਾਲ ਵੇਖਿਆ, ਕੰਨਾਂ ਨਾਲ ਸੁਣੀ ਆ।
ਬਾਬਾ।
ਉਹ ਕਹਿੰਦੇ ਪੁਲਿਸ ਨੂੰ ਸੂਚਿਤ ਕੀਤਾ ਵੀ ਪੁਲਿਸ ਆਪਦੀ ਡਿਊਟੀ ਕਰੇ, ਪੁਲਿਸ ਬਿਲਕੁਲ ਭਾਈ ਕੋਈ ਇਹੋ ਜਿਹੀ ਗਲਤ ਕੰਮ ਨਾ ਕਰੇ, ਨਾ ਸਾਡੇ ਵੱਲੋਂ ਹੋਊਗਾ ਨਾ ਤੁਹਾਡੇ ਵੱਲੋਂ ਹੋਊਗਾ।
ਹੂੰ।
ਭਾਈ ਸਾਹਿਬ ਜੀ ਚੰਦ ਮਿੰਟਾਂ 'ਚ ਪਹੁੰਚਣ ਵਾਲੇ ਨੇ ਤੇ ਕੋਈ ਵੀ ਬੰਦਾ ਹੁੱਲੜਬਾਜ਼ੀ ਨਾ ਕਰੇ ਤੇ ਨਹੀਂ ਉਹਦਾ ਜਵਾਬ ਬਹੁਤ ਗਲਤ ਹੋਊਗਾ, ਕਿਉਂਕਿ ਭਾਈ ਸਾਹਿਬ ਦੀ ਫੌਜ ਸਾਰੀ ਆ ਚੁੱਕੀ ਹੈ ਜੀ।
ਹੂੰ। ਹੂੰ।
ਯਾਰ ਸਰੇਆਮ ਹੀ ਦੱਸੀ ਜਾਣ ਯਾਰ।
ਯਾਰ ਸਕੂਲਾਂ 'ਚ ਵਰਦੀ ਲਵਾਤੀ ਸੀ ਉਹਨਾਂ ਨੇ।
ਤੇ ਭਾਈ ਸਾਹਿਬ ਜੀ ਆ ਗਏ।
ਹੂੰ।
ਬਈ ਸਿੱਧਾ ਸਟੇਜ ਤੇ ਯਾਰ।
ਅੱਛਾ।
ਠੀਕ ਹੈ, ਐ ਬਹਿਣੀ ਪੰਜ ਸਿੰਘ ਆਉਂਦੇ ਆ, ਪਤਾ ਨਹੀਂ ਵੀ ਹੈ ਕਿਹੜਾ ਇਹਨਾਂ ਚੋਂ ਪੰਜਾਂ ਚੋਂ, ਊਂ ਪਤਾ ਵੀ ਏਜੰਟਾ ਪਹੁੰਚ ਗਿਆ।
ਅੱਛਾ। ਅੱਛਾ।
ਦੇਖ ਲਾ, ਮਾਨਕ ਦੇ ਮੋਢੇ ਤੇ ਹੱਥ ਰੱਖ ਕੇ ਘਰੇ ਲੈ ਕੇ ਗਿਆ, ਤੁਰ ਕੇ ਗਲੀਆਂ ਪੈ ਕੇ ਉਹਨੂੰ ਘਰੇ ਜਾ ਕੇ ਪੈਸੇ ਦਿੱਤੇ।
ਅੱਛਾ। ਹਾਂ।
ਯਾਰ ਬੜਾ ਯਾਰ ਲੂੰ ਹੀ ਕੰਡਾ ਖੜਾ ਹੋ ਗਿਆ ਮੇਰਾ ਬੱਬਾ।
ਹਾਂ।
ਹਾਂ, ਮੈਂ ਕਿਹਾ ਵੇਖ ਲੈ ਯਾਰ, ਆਹ ਫਿਰਦਾ ਮੌਜ ਨਾਲ ਗਲੀਆਂ 'ਚ।
ਸਹੀ ਗੱਲ ਆ।
ਦੇਖ ਲੈ, ਪੁਲਿਸ ਜਦੋਂ ਮੀਟਿੰਗਾਂ ਹੁੰਦੀ ਸੀ, ਪੁਲਿਸ ਤਾਂ ਪਹਿਰਾ ਦਿੰਦੀ ਸੀ।
ਹੂੰ, ਡਰਦੀ ਸੀ ਪੁਲਿਸ ਤਾਂ।
ਹਾਂ।
ਕਿਹੜਾ ਮੌਤ ਮੂਹਰੇ ਜਾਂਦਾ
ਲੈ ਯਾਰ, ਅਸੀਂ ਬਹੁਤ ਸਿੰਘ ਵਾਲੇ, ਮੈਂ ਅੱਗੇ ਤੁਹਾਨੂੰ ਤਾਂ ਦੱਸੀ ਆ, ਬਹੁਤ ਸਿੰਘ ਵਾਲੇ ਸਾਨੂੰ ਛੱਡ ਗਿਆ ਬਾਪੂ ਮੇਰਾ, ਕਹਿੰਦਾ ਵੀ ਚਲੋ ਕਣਕ ਵਢਾ ਦਿਓ, ਵੀ ਇਹਨਾਂ ਦੇ ਸੱਟਾਂ ਵੱਜੀਆਂ ਸੀ, ਘਰੇ ਬਿਪਤਾ ਸੀਗੀ ਉੱਥੇ ਹਨਾ ਆਪਣੇ ਰਿਸ਼ਤੇਦਾਰਾਂ ਦੇ।
ਹੂੰ। ਇਹ ਬੁੱਧ ਸਿੰਘ ਕਿਹੜਾ ਸੀਗਾ ਬੁੱਧ ਸਿੰਘ?
ਆਹਾ ਆਹ ਵੇ ਬਹੁਤ ਸਿੰਘ ਵਾਲਾ ਰਾਜਿਆਂ ਦੇ ਨਾਲ।
ਹੈਂ? ਅੱਛਾ, ਇਹ ਬੁੱਧ ਸਿੰਘ।
ਤੇ ਬਈ ਅਸੀਂ ਉੱਥੇ ਕਣਕ ਵਢਾਉਣ ਆ ਗਏ
ਹੂੰ।
ਤੇ ਉਧਰੋਂ ਸਾਡੇ ਖੇਤ 'ਚ ਘਰ ਹੁੰਦਾ ਸੀਗਾ, ਅਸੀਂ ਪੱਠੇ ਵੱਢੀ ਜਾਂਦੇ ਆ, ਉਧਰੋਂ ਸਾਡੇ ਥੋੜੀ ਜਿਹੀ ਬਾੜ ਤੇ ਇੱਧਰ ਘਰ ਸੀਗਾ ਤੇ ਉਧਰੋਂ ਪੁਲਿਸ ਆ ਗਈ ਬਾਘੇ ਪੁਰਾਣੇ ਵਾਲੀ।
ਹੂੰ। ਹੂੰ।
ਮੈਂ ਕਿਹਾ ਬੁੜਾ ਪੁਲਿਸ ਆ ਗਈ ਓਏ, ਬੁੜਾ ਡੋਡੇ ਬਾਹਲੇ ਖਾਂਦਾ ਈ। ਅਜੋ ਵਾਂਝੀਆਂ ਪੱਠੇ ਤੈਨੂੰ ਖਾਂਦੀ ਐ ਹੈਂ, ਪੁਲਿਸ ਆ ਗਈ, ਉਹਨਾਂ ਦੇ ਹੁਣ ਦਾਰੂ ਦੂਰੂ ਪਾਈ ਹੋ।
ਹਾਂ। ਹਾਂ। ਹੂੰ।
ਜਦੋਂ ਉਹਨਾਂ ਦੀ ਬੁੜੀ ਟੋਕਰਾ ਸੱਟ ਕੇ ਆਏ ਗੋਹੇ ਦਾ, ਭੱਜ ਲਈ ਉਹ। ਮੈਂ ਕਿਹਾ ਬੁੜਾ ਬੇਬੇ ਭੱਜੀ ਇਹਨਾਂ ਦੀ ਟੋਕਰਾ ਸੱਟ ਕੇ ਓਏ।
ਅੱਛਾ। ਹੂੰ।
ਉਹ ਯਾਰ ਭੱਜਾਂ ਯਾਰ ਭੱਜੂਗੀ ਯਾਰ, ਐਵੇਂ ਮਰੀ ਜਾਂਦਾ ਹੁੰਦਾ ਯਾਰ ਤੂੰ, ਅਗਲੇ ਨੇ ਸਾਂਭਣ ਸਾਂਭਣਾ ਯਾਰ, ਤੂੰ ਯਾਰ ਪੱਠੇ ਵੱਢ ਲੈ।
ਹੂੰ।
ਉਦੋਂ ਨੂੰ ਅੰਦਰੋਂ ਨਿਕਲਿਆ ਬਾਬਾ, ਉਹਦੇ ਸਾਲਟਾਂ ਇੱਥੇ ਮਗਰ ਲਾਈਆਂ ਹੋਈਆਂ।
ਕਿਹਦੇ?
ਸੰਗਤਪੁਰੇ ਵਾਲਾ ਫੌਜੀ।
ਅੱਛਾ।
ਹੁਣ ਕੱਢ ਕੇ ਅੱਖਾਂ ਕਰਕੇ ਧੜ ਧੜ, ਮੈਂ ਕਿਹਾ ਬੁੜਿਆ ਗੋਲੀ ਚੱਲ ਪਈ ਓਏ।
ਇਹ ਜਾਂਦਾ ਵਾ ਕੋਠੀਆਂ ਪਰਨੇ ਬੜਾ।
ਬੁੜਾ ਦਾ ਕੀ, ਬੁੜੇ ਵਰਗੇ ਤਾਂ ਸਭ ਬਰਸੀਨ ਚ ਵੜ ਗਏ, ਥੱਲੇ ਮਿੱਟੀ 'ਚ ਹੀ ਰੁਕ ਗਏ।
ਅੱਛਾ।
ਗੱਲ ਤਾਂ ਉਧਰੋਂ ਚੱਲ ਪਈ।
ਅੱਛਾ।
ਉਧਰੋਂ ਕੀ ਹੋਇਆ, ਪੁਲਿਸ ਵਾਲੇ ਵੜ ਗਏ ਵਿੱਚ, ਪਾਣੀ ਲੱਗਿਆ ਵਾ, ਭਿੱਜ ਗਏ ਵਿੱਚ, ਲੰਮੇ ਪੈ ਗਏ ਪਾਣੀ ਉਹ ਕਣਕ 'ਚ।
ਅੱਛਾ। ਝੋਨੇ ਚ? ਅੱਛਾ।
ਲੰਮੇ ਪੈ ਗਏ ਬਾਬਾ।
ਹਾਂ।
ਮੈਂ ਕਹਿੰਦਾ ਯਾਰ ਅੱਧਾ ਘੰਟਾ ਲਾਇਆ ਉਹਨਾਂ ਨੇ।
ਹੂੰ।
ਉਹਨੇ ਕਿਹਾ ਵੇਲਾ ਸਾਡੇ ਤਾਂ ਨਵਾਂ ਨੇੜੇ ਸੁਣੀ ਜਾਂਦਾ ਸੀ। ਉਹਨਾਂ ਨੂੰ ਕਹਿੰਦਾ ਤੁਸੀਂ ਨਿਕਲੋ ਮੈਂ ਆਉਣਾ, ਤੁਸੀਂ ਨਿਕਲੋ ਮੈਂ ਆਉਣਾ।
ਹੂੰ।
ਉਹ ਕਹਿੰਦੇ ਐ ਤੈਨੂੰ ਕਿਵੇਂ ਛੱਡ ਕੇ ਉੱਠ ਜੀਏ ਬਾਬਾ ਜੀ? ਉਹ ਕਹਿੰਦਾ ਨਹੀਂ ਤੁਸੀਂ ਚੱਲੋ, ਮੈਂ ਆ ਗਿਆ ਇਹਨਾਂ ਨੂੰ ਭਜਾ ਕੇ। ਮੈਂ ਕਿਹਾ ਯਾਰ ਕਿੱਡੇ ਦਿਲ ਸੀ ਹਨਾ ਬਾਬਾ।
ਅੱਛਾ। ਹੂੰ।
ਉੱਥੋਂ ਐਸ ਐਚ ਓ ਨਿਕਲਿਆ ਭਜਾ ਕੇ ਸਿੱਧਾ ਹਨਾ, ਦਾਖਲ ਹੋ ਗਿਆ ਜਾ ਕੇ ਬਾਈ ਡੀਐਮ ਵਾਲੇ ਦੇ।
ਹੂੰ। ਅੱਛਾ।
ਮੈਂ ਮਸਾਂ ਬਚੇ ਆ, ਫੜਨ ਫੁੜਨ ਦੀ ਕਿਸੇ ਨੇ ਨਹੀਂ ਸੋਚੀ।
ਹਾਂ।
ਦੂਜੇ ਕਹਿੰਦੇ ਵੀ ਚਲੋ ਮੱਥਾ ਟੇਕ ਆਈਏ, ਕਿ ਆਪਣੀ ਜਾਨ ਬਚ ਗਈ।
ਹਾਂ।
ਉਹ ਜਗ੍ਹਾ ਤੇ ਮੱਥਾ ਟੇਕਣ ਆ ਕੇ ਬਹੁਤ ਸਿੰਘ ਵਾਲੇ ਦੂਜੇ ਪਾਸੇ ਜਗ੍ਹਾ ਸੀ, ਉਧਰੋਂ ਬਾਬੇ ਵੀ ਜਗ੍ਹਾ ਤੇ ਚਲੇ ਗਏ।
ਅੱਛਾ।
ਉਹ ਮੱਥਾ ਟੇਕਣ ਆਏ ਮੂਹਰੋਂ ਫੇਰ ਚਲਾ ਤੇ ਉਹਨਾਂ ਨੇ, ਫੇਰ ਭੱਜ ਗਏ।
ਫੇਰ ਭੱਜ ਗਏ।
ਉਹਨਾਂ ਨੇ ਕਿ ਇੱਥੇ ਵੀ ਫਿਰਦੇ ਆ। ਆਹ ਹਾਲਾਤ ਵੇਖ ਕੇ ਮੈਂ ਤਾਂ ਪੱਲੀ ਲੈ ਕੇ ਭੱਜ ਲਿਆ ਭਰਾਵਾ ਉੱਤੇ।
ਹਾਂ।
ਉਹ ਲੱਗਣ ਹੀ ਆਏ ਜਿਵੇਂ ਆਪ ਦੇ ਵੱਜੀ ਜਾਂਦੀਆਂ ਯਾਰ,
ਅੱਛਾ।
ਲੱਗਦੀ ਐ ਹੁੰਦੀ ਆ ਬਾਬਾ। ਜਦੋਂ ਅਸੀਂ ਆਹ ਲੁਧਿਆਣੇ ਵਾਲਾ ਕਬਜ਼ਾ ਲਿਆ, ਰਾਤ ਨੂੰ ਸਾਡੀ ਗੋਲੀ ਚੱਲ ਪਈ, ਐਂਟੀ ਗਰੁੱਪ ਆ ਗਿਆ।
ਹਾਂ। ਹਾਂ। ਹਾਂ।
ਗਰੁੱਪ ਵੀ ਕਿਹੜੀ ਸਕੀਮ ਨਾਲ ਆਇਆ ਉਹਨਾਂ ਨੇ, ਜਿਹੜਾ ਗਿੱਲ ਰੋਡ ਹੈ, ਗਿੱਲ ਰੋਡ ਬੰਦ ਕਰ ਲਿਆ, ਮਲੇਰਕੋਟਲੇ ਨੂੰ ਜਾਂਦਾ ਜਿਹੜਾ, ਠੀਕ ਹੈ, ਬੰਦ ਕਰਕੇ ਨਾ ਇੱਕ ਟਰਾਲਾ ਖਰਾਬ ਕਰਤਾ ਉੱਤੇ।
ਹੂੰ। ਆਹ ਮੈਂ ਸਮਝ ਗਿਆ। ਹੂੰ। ਅੱਛਾ।
ਸਾਨੂੰ ਪਹਿਲਾਂ ਹੀ ਕਨਸੋਹ ਮਿਲ ਗਈ ਸੀ ਕਿ ਅੱਜ ਬਹੁਤ ਵੱਡਾ ਕਾਂਡ ਕਰਨਗੇ।
ਹਾਂ।
ਤੇ ਸਾਡੀ ਜ਼ਮੀਨ ਦੇ ਨਾਲ ਦੀਆਂ ਕੱਚਾ ਰਸਤਾ ਹੋ ਕੇ ਨਿਕਲਦਾ ਸੀ ਵੀ ਉਧਰ ਦੀ ਗੱਡੀਆਂ ਕੱਢਾਂਗੇ ਤੇ ਵਿੱਚੇ ਹੀ ਕਾਫਲਾ ਆਪਣਾ ਵਾੜ ਦਿਆਂਗੇ।
ਅੱਛਾ।
ਕਰਿਆ ਵੀ ਉਵੇਂ ਹੀ,
ਹੂੰ।
ਠੀਕ ਹੈ ਨਾ ਬਾਬਾ।
ਹੂੰ।
ਅਸੀਂ ਪੁਜ਼ੀਸ਼ਨਾਂ ਲੈ ਕੇ ਗਿਆਰਾਂ ਜਾਣੇ ਸੀ, ਅਸੀਂ ਆਏ ਆ ਵੀ ਅਸੀਂ ਅੱਧਾ ਅੱਧਾ ਕਿੱਲਾ ਲੈ ਲਿਆ ਇਕੱਲੇ ਇਕੱਲੇ ਨੇ, ਵੀ ਇੱਥੋਂ ਗੋਲੀ ਚਲਾਈ ਭੱਜ ਕੇ ਹੋ ਉੱਥੋਂ, ਭੱਜ ਕੇ ਹੋ ਉੱਥੋਂ, ਭੱਜ ਕੇ ਇੱਥੋਂ।
ਅੱਛਾ। ਹੂੰ।
ਆਏ ਲੱਗੇ ਉਹਨਾਂ ਨੂੰ ਵੀ ਜਗ੍ਹਾ ਜਗ੍ਹਾ ਬੰਦੇ ਆ, ਵੀ ਗਿਆਰਾਂ ਨਹੀਂ ਬਾਹਲੇ ਆ।
ਅੱਛਾ। ਹੂੰ।
ਪਰ ਅਸੀਂ ਬਾਬਾ ਹਨੇਰੇ 'ਚ ਆ, ਉਹ ਹੁਣ ਲਾਈਟਾਂ ਦੇ ਵਿੱਚ ਆ, ਗੱਡੀਆਂ ਤੁਰੀਆਂ ਆਉਂਦੀਆਂ ਨਾ।
ਹੂੰ। ਅੱਛਾ।
ਅਸੀਂ ਮੀਂਹ ਭਰਾਤਾ ਬਾਬਾ ਇੱਧਰੋਂ ਗੋਲੀ ਵਾਲਾ, ਭੱਜ ਗਏ, ਕੋਈ ਨਹੀਂ ਖੜਿਆ।
ਹਾਂ। ਭੱਜ ਗਏ।
ਘੱਟ ਤੋਂ ਘੱਟ ਸੱਤਰ ਅੱਸੀ ਗੱਡੀਆਂ ਸੀ। ਗਿੱਲ ਪਿੰਡ ਦੇ ਨੂੰ ਅੱਜ ਵੀ ਪਤਾ ਲੁਧਿਆਣੇ, ਮੈਨੂੰ ਤਾਰੀ ਮੋਗੇ ਵਾਲਾ ਕਹਿੰਦੇ ਹੁੰਦੇ ਸੀ ਉੱਥੇ ਉਹ, ਅੱਜ ਵੀ ਪਤਾ ਉਹਨਾਂ ਨੂੰ।
ਅੱਛਾ।
ਸਿਰ ਧੜ ਦੀ ਲੱਗੀ ਸੀ ਬਾਬਾ ਉਹਦੇ ਪਿੱਛੇ, ਜਗ੍ਹਾ ਪਿੱਛੇ। ਤੇ ਉੱਥੇ ਅੱਜ ਸਟਾਰ ਐਨਕਲੇਵ ਕਲੋਨੀ ਕੱਟੀ ਹੋਈ ਆ
ਕਿਹਨੇ?
ਨਿੰਦੀ ਉਹਨਾਂ ਨੇ।
ਅੱਛਾ।
ਪੱਪੀ ਨੂੰ ਵੀ ਹਿੱਸਾ ਮਿਲਿਆ ਸੀ ਉਹ 'ਚੋਂ।
ਅੱਛਾ ਅੱਛਾ, ਨਿੱਜੀ ਦੀ ਹੈ ਕਲੋਨੀ।
ਅਸੀਂ ਤਾਂ ਮਤਲਬ ਕਿ ਹੁਕਮ ਦੇ ਭੱਬੂ ਸੀ, ਹੁਕਮ ਵਜਾਇਆ।
ਹਾਂ। ਅੱਛਾ।
ਤੇ ਇਹ ਹਿਸਾਬ ਲਾ ਲਾ ਤੂੰ, ਤੜਕੇ ਅਸੀਂ ਉਹ ਘਰਾਂ ਵਾਲਿਆਂ ਨੂੰ ਮਿਲੇ ਜਿਹੜੇ ਘਰ ਸੀਗੇ ਉੱਥੇ ਸਾਡੇ ਇੱਧਰਲੇ ਪਾਸੇ।
ਹੂੰ।
ਉਹ ਕਹਿੰਦਾ ਗੁਰੂਆ ਯਾਰ ਅਸੀਂ ਤਾਂ ਰਿਸ਼ਤੇਦਾਰੀ ਚਲੇ ਜਾਂਦੇ ਜਵਾਕ ਲੈ ਕੇ ਯਾਰ।
ਹੂੰ।
ਮੈਂ ਕਿਉਂ? ਕਹਿੰਦਾ ਸਾਨੂੰ ਐਂ ਲੱਗੇ ਵੀ ਸਾਡੇ ਕੰਧ 'ਚ ਵੱਜਦੇ ਆ ਫੈਰ, ਕਿਉਂਕਿ ਆਵਾਜ਼ ਉਧਰੋਂ ਵੀ ਕੰਧਾਂ ਗਾਂਹ ਦੂਰ ਸੀਗੀਆਂ, ਆਵਾਜ਼ ਬੈਕ ਉਹਨਾਂ ਦੇ ਵੱਜੇ ਕੋਠਿਆਂ 'ਚ ਫੈਰਾਂ ਦੀ।
ਅੱਛਾ।
ਤੇ ਉਹ ਕਹਿੰਦਾ ਜਵਾਕ ਸਾਡੇ ਕੋਈ ਬੈੱਡਾਂ ਥੱਲੇ, ਕੋਈ ਪੇਟੀ ਥੱਲੇ ਯਾਰ।
ਹੂੰ।
ਕਹਿੰਦਾ ਕੋਈ ਹਾਲ ਸੀ ਸਾਡਾ ਯਾਰ, ਕੋਈ ਕਿਹੜੀ ਰਸੋਈ 'ਚ ਬੈਠਾ, ਕੋਈ ਕਿਹੜੀ 'ਚ, ਸਾਰੇ ਘਰ ਹੀ ਵਿਚਾਰੇ।
ਬਹੁਤ ਔਖਾ ਲਿਆ ਹੋਣਾ ਕੰਮ
ਤੇ ਉਹ ਕਹਿੰਦਾ ਯਾਰ ਸਾਨੂੰ ਤਾਂ ਐਂ ਲੱਗੇ ਵੀ ਸਾਡੀਆਂ ਕੰਧਾਂ 'ਚ ਕਾਹਤੋਂ ਮਾਰੀ ਜਾਂਦੇ ਆ।
ਹੂੰ।
ਕਹਿੰਦਾ ਸਵੇਰੇ ਉੱਠ ਕੇ ਦੇਖਿਆ ਵੀ ਸਾਡੀ ਕੰਧ ਤੇ ਕੋਈ ਨਿਸ਼ਾਨ ਹੀ ਨਹੀਂ।
ਹੂੰ।
ਮੈਂ ਕਿਹਾ ਆਵਾਜ਼ ਹੀ ਆਉਂਦੀ ਹੁੰਦੀ ਆ। ਕਹਿੰਦਾ ਪਤਾ ਨਹੀਂ ਕੀ ਆਉਂਦਾ, ਸਾਡੇ ਤਾਂ ਕੱਪੜੇ ਧੋਣ ਵਾਲੇ ਪਏ ਸਾਰੇ ਟੱਬਰ ਦੇ ਭਰਾਵਾ।
ਸਾਰੀ ਰਾਤ ਹੀ ਲੁਕੇ ਰਹੇ ਏਦਾਂ।
ਅੱਛਾ।
ਕੋਈ ਗੱਲ ਆ ਯਾਰ, ਕਹਿੰਦਾ ਬਈ ਯਾਰ, ਕਹਿੰਦਾ ਜਾਂ ਸਾਨੂੰ ਉਠਾ ਦਿਓ ਯਾਰ ਇੱਥੋਂ। ਛੇ ਮਹੀਨੇ ਲੱਗੇ ਸੀ ਬਾਈ ਉਹ ਕੰਮ ਨੂੰ, ਛੇ ਮਹੀਨੇ ਚ ਨੇਪਰੇ ਚੜਾਇਆ ਸੀ, ਫੇਰ ਕੱਟੀ ਗਈ ਕਲੋਨੀ।
ਅੱਛਾ।
ਠੀਕ ਆ, ਅੱਜ ਕਲੋਨੀ ਦੇ ਮਾਲਕ ਕਹਿੰਦੇ ਸਾਡੀ ਆ, ਪਰ ਸਮੇਂ ਸਮੇਂ ਦਾ ਮੰਗਲ ਹੁੰਦਾ ਹੈ, ਹਨਾ।
ਠੀਕ। ਹੂੰ। ਭਲਿਆਂ ਜੀ ਨੇ ਕੱਢਤੀ ਜ਼ਿੰਦਗੀ।
ਜ਼ਿੰਦਗੀ ਉਧਰ ਨਿਕਲ ਗਈ, ਹੁਣ ਪਛਤਾਉਂਦੇ ਆ ਵੀ ਇਹ ਕੀ ਕਰ ਬੈਠੇ।
ਹੂੰ।
ਕਿਸੇ ਦਾ ਤਾਂ ਖੋਇਆ ਹੀ ਹੈ, ਕਿਸੇ ਨੂੰ ਤਾਂ ਦਿੱਤਾ ਹੀ ਹੈ। ਆਪਾਂ ਕੀ ਲੈਣਾ ਯਾਰ ਕਿਸੇ ਦੀ ਗਲਤੀ, ਕਿਸੇ ਦੀ ਨਹੀਂ। ਅਗਲਾ ਲੈਂਦਾ ਨਾ ਲੈਂਦਾ, ਦਿੰਦਾ ਨਾ ਦਿੰਦਾ। ਉਦੋਂ ਜ਼ਮੀਨਾਂ ਦੇ ਰੇਟ ਬਾਈ ਅੱਸੀ ਲੱਖ ਕਰੋੜ ਹੋ ਗਿਆ ਸੀ ਲੁਧਿਆਣੇ 'ਚ।
ਹੂੰ।
ਉਦੋਂ ਪਹਿਲਾਂ ਉਹਨਾਂ ਨੇ ਤੀਹ ਲੱਖ ਨੂੰ ਖਰੀਦ ਲਈ ਸੀ ਰਣਜੀਤ ਐਵੀਨਿਊ ਵਾਲੇ ਭਾਪਿਆਂ ਨੇ, ਤੀਹ ਲੱਖ ਨੂੰ ਕਿੱਲੇ ਦੇ ਹਿਸਾਬ ਨਾਲ ਸੌਦਾ ਕਰ ਲਿਆ।
ਅੱਛਾ। ਉਹ ਮੁੱਕਰ ਗਏ ਹੋਣੇ।
ਤੇ ਉਹ ਕਹਿੰਦੇ ਵੀ ਤੁਸੀਂ ਆਪਦਾ ਕਿਹੜਾ ਫਸਲ ਬੀਜੀ ਚੱਲੋ, ਵੀ ਅਸੀਂ ਕਿਹੜਾ ਹਜੇ ਵਰਤਣਾ ਇਹ, ਪੰਜ ਚਾਰ ਸਾਲ ਅਸੀਂ ਕਲੋਨੀ ਨਹੀਂ ਕੱਟਣੀ, ਜਦੋਂ ਕੱਟਾਂਗੇ ਉਦੋਂ ਸਾਨੂੰ ਛੱਡ ਦਿਓ।
ਹੂੰ। ਹੂੰ। ਹੂੰ।
ਉਹ ਕਹਿੰਦੇ ਠੀਕ ਹੈ ਜੀ। ਤੇ ਉਹ ਹੁਣ ਬਾਈ ਰੇਟ ਹੋ ਗਿਆ ਕਰੋੜ, ਹੁਣ ਕਿਹੜਾ ਛੱਡਦਾ ਬਾਈ? ਉਹ ਕਹਿੰਦਾ ਮੈਂ ਛੱਡਣੀ ਨਹੀਂ।
ਅੱਛਾ।
ਫਿਰ ਉਹਨਾਂ ਨੇ ਉਵੇਂ ਹੀ ਗਾਂਹ ਵੇਚਤੀ ਇਹਨਾਂ ਨੂੰ ਨਿੰਦੀ ਉਹਨਾਂ ਨੂੰ, ਫਿਰ ਇਹ ਸਾਨੂੰ ਮਿਲੇ।
ਅੱਛਾ।
ਫਿਰ ਅਸੀਂ ਆਖਿਆ ਵੀ ਹਾਜ਼ਰ ਆ ਵੀ ਮਰਨ ਨੂੰ ਅਸੀਂ ਤਾਂ ਤਿਆਰ ਆ, ਆਵਾਂਗੇ ਬਈ। ਬਸ ਰਹਿ ਗਿਆ ਮੰਡੀਰ ਦੇ ਪੱਲੇ ਖਾਣਾ ਪਾਣਾ ਹੀ ਇਕੱਲਾ। ਮੈਂ ਕਿਹਾ ਚੰਗਾ ਖਾ ਲਓ, ਬਸ ਹੁਣ ਇਹੀ ਹੈ ਚਾਰ ਦਿਨ ਤੁਸੀਂ ਮਿਲਣਾ ਕੁਛ ਨਹੀਂ ਆਪਾਂ ਨੂੰ।
ਗਲਤ ਕੀਤਾ ਵਾ।